ਹਾਂਜੀ ਮੇਰੇ ਵੀਰੋ, ਹੋਰ ਕੀ ਹਾਲ ਚਾਲ ਹੈ? ਸਵਾਗਤ ਕਰਦਾ ਤੁਹਾਡਾ ਮੇਰਾ ਅੱਜ ਦੇ ਵਲੋਗ 'ਚ। ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਸੈੱਟ ਹੈ? ਤੇ ਮਿੱਤਰੋ, ਆਪਾਂ ਚਾਹ ਚੂਹ ਪੀ ਕੇ ਆ ਗਏ ਸੀ ਕੋਠੇ ਤੇ, ਤੇ ਸਮਾਂ ਹੋ ਗਿਆ ਮਿੱਤਰੋ 7:30 ਦਾ। ਤੇ ਕਿਆ ਤੁਸੀਂ ਖੁੱਡੇ ਦਾ ਵਿਊ ਚੈੱਕ ਕਰੋ। ਅੱਜ ਉਡਾਦੇ ਆ ਕਬੂਤਰ। ਧੁੱਪ ਵੀ ਮਿੱਤਰੋ ਪੂਰੀ ਘੈਂਟ ਤੇ ਕੜੀ ਨਿਕਲ ਆਈ ਆ। ਤੇ ਕਬੂਤਰ ਉਡਾਦੇ ਆ ਅੱਜ ਫਿਰ ਕੱਢ ਕੇ, ਤੇ ਤੁਹਾਨੂੰ ਮਿਲਦੇ ਆ। ਹਾਂਜੀ ਮਿੱਤਰੋ, ਕਬੂਤਰ ਆਪਾਂ ਹੁਣ ਕੱਢਦੇ ਆ। ਤੇ ਇੱਧਰ ਚੈੱਕ ਕਰੋ ਪਹਿਲੋਂ, ਦੋ ਬੇਬੀ ਪਿਜਨ ਇਹ ਕੱਢ ਲਏ ਸੀ ਆਪਾਂ ਬਾਹਰ ਪਹਿਲੋਂ। ਇਹ ਮਿੱਤਰੋ ਆਪਣਾ ਮੱਖੀ ਚੈੱਕ ਕਰੋ, ਇੱਧਰ ਆਪਣਾ ਉੱਤੇ ਚਿੱਟਾ ਚੀਨਾ ਜਿਹਾ। ਕਿਹੜਾ ਕੱਢਦੇ ਆ ਹੁਣ ਕਬੂਤਰਾਂ ਨੂੰ ਬਾਹਰ। ਚੈੱਕ ਕਰੋ ਮਿੱਤਰੋ। ਪਹਿਲਾਂ ਮਿੱਤਰੋ ਉਡਾਉਂਦੇ ਆਪਾਂ ਲੰਡੇ ਨੂੰ, ਚਿੱਟੀਆਂ ਅੱਖਾਂ ਦਾ ਲੰਡਾ। ਕਰੋ ਚੈੱਕ, ਦੇਰੀ ਓਲਾ ਇਹ ਉਹ ਜਾਂਦੇ ਜੀ ਮਿੱਤਰੋ। ਹੁਣ ਕੱਢਦੇ ਆ ਅਗਲਾ। ਇੱਕ ਮਿੰਟ ਰੁਕ ਜਾਓ ਮਿੱਤਰੋ। ਕਰੋ ਚੈੱਕ ਮਿੱਤਰੋ, ਚਿੱਟੀਆਂ ਅੱਖਾਂ ਦਾ, ਪੀਲੀ ਆਪਣਾ ਪੀਲੀ ਠਾਲਾਂ ਵਾਲਾ। ਉਹ ਜਾਂਦਾ ਇੱਕ ਸਫੈਦਿਆਂ ਕੰਨੀ। ਤੇ ਹੁਣ ਛੱਡਦੇ ਆ ਇਹਨੂੰ ਵੀ। ਚੱਲ ਪੁੱਤਰਾ, ਕਰੋ ਚੈੱਕ, ਗਿਆ। ਅੱਜ ਜਾਂਦੇ ਮਿੱਤਰੋ ਦੋਵੇਂ ਝੋਟੇ ਬੱਕਰੇ। ਹਾਂਜੀ ਮਿੱਤਰੋ, ਚੈੱਕ ਕਰੋ, ਕਬੂਤਰ ਆਪਣੇ ਗਏ ਚਾੜੋ ਵਾਲੇ। ਹੁਣ ਛੱਡਦੇ ਆਪਾਂ ਬੱਚਾ। ਆ ਮਿੱਤਰੋ ਆਪਣਾ ਬੱਚਾ, ਚਿੱਟੀ ਅੱਖ, ਚਿੱਟੀ ਨੋਕ। ਛੱਡਦੇ ਇਹਨੂੰ ਵੀ। ਉਹ ਜਾਂਦਾ ਹੀ ਮਿੱਤਰੋ। ਬਾਬੇ, ਉਹ ਬੱਚਾ ਫਿਰਦਾ ਆਪਣਾ ਕੋਠਿਆਂ ਕੰਨੀ ਤੇ ਉਹ ਦੋਵੇਂ ਲੱਗੇ ਆ ਉਹ ਅੰਬਰਾਂ 'ਚ। ਕਰੋ ਚੈੱਕ। ਬੱਚਾ ਮਿੱਤਰੋ ਆਪਣਾ ਫਿਰਦਾ, ਆਹ ਦੇਖੋ, ਚੈੱਕ ਕਰੋ, ਉਹ ਜਾਂਦੇ ਸ਼ੌਂਕ ਨਾਲ। ਤੇ ਮਿੱਤਰੋ, ਉਹ ਦੋਵੇਂ ਪਰੇ ਲੱਗੇ ਆ ਉਹ ਅੰਬਰਾਂ 'ਚ, ਉਹ ਕਰੋ ਚੈੱਕ, ਤੁਹਾਨੂੰ ਦਿਖਦੇ ਹੋਣਗੇ ਤਾਂ।
ਬਾਬੇ ਉਹ ਬੱਚਾ ਫਿਰਦਾ اپنا ਕੋਠਿਆਂ ਕੰਨੀ ਤੇ ਉਹ ਦੋਵੇਂ ਲੱਗੇ ਆ ਉਹ ਅੰਬਰਾਂ 'ਚ। ਕਰੋ ਚੈੱਕ। ਬੱਚਾ ਮਿੱਤਰੋ ਆਪਣਾ ਫਿਰਦਾ, ਆਹ ਦੇਖੋ, ਚੈੱਕ ਕਰੋ, ਉਹ ਜਾਂਦੇ ਸ਼ੌਂਕ ਨਾਲ। ਤੇ ਮਿੱਤਰੋ ਉਹ ਦੋਵੇਂ ਪਰੇ ਲੱਗੇ ਆ ਉਹ ਅੰਬਰਾਂ 'ਚ, ਉਹ ਕਰੋ ਚੈੱਕ, ਤੁਹਾਨੂੰ ਦਿਖਦੇ ਹੋਣਗੇ ਤਾਂ। ਹਾਂਜੀ ਮਿੱਤਰੋ, ਟਾਈਮ ਹੋ ਗਿਆ 9:30 ਦਾ। ਕਬੂਤਰ ਫਿਰਦੇ ਆ ਆਪਣੇ ਦੋ ਤਾਂਹ ਤੇ ਇੱਕ ਬੱਚਾ ਆਪਣਾ ਕੋਠਿਆਂ ਤੇ ਉੱਡਦਾ, ਜਿਹੜਾ ਇੱਥੇ ਕੋਠਿਆਂ ਤੇ ਉੱਡਦਾ ਇਹ ਮਿੱਤਰੋ। ਤੇ ਕਬੂਤਰ ਬਾਕੀ ਤਾਂ ਆਪਣੇ ਲੱਗੇ ਆ ਤਾਂਹ, ਉਹ ਅੰਬਰਾਂ 'ਚ ਦੇਖ ਸਕਦੇ ਹੋ। ਹਾਂਜੀ ਵੀਰੋ, ਆਪਣੇ ਕਬੂਤਰਾਂ ਨੇ ਕਰਤਾ ਫੈਲਕਨ ਨੇ ਅਟੈਕ। ਮੈਂ ਤਾਂ ਵਲੋਗ ਨਹੀਂ ਕਰ ਹੋਇਆ ਸ਼ੂਟ ਹੁਣ ਤਾਂ, ਪਰ ਮਿੱਤਰੋ ਟਿਕ ਗਿਆ, ਬਚਾਅ ਵਿੱਚ ਹੀ ਬਚਾਅ ਹੋ ਗਿਆ ਏ। ਤੇ ਲੱਗੇ ਆ ਟਿਕ ਕੇ ਉੱਡਣ ਹੁਣ। ਹਾਂਜੀ ਮਿੱਤਰੋ, ਆਪਾਂ ਮਾਰਦੇ ਸੀ ਕਬੂਤਰਾਂ ਨਿਗਾਹ ਤੇ ਨਿਗਾਹ ਪਈ ਆਪਣੀ ਤਿੰਨ ਮਿੱਤਰੋ, ਪੈਰਾਂ ਫੈਲਕਨ ਇਕੱਠੀ ਆ ਗਈ ਆ। ਇੱਕ ਫਿਰਦਾ ਅਵਾਰਾ ਕਬੂਤਰ, ਨਿਗਾਹ ਵੱਜ ਰਹੀ ਹੋਊਗੀ, ਦੇਖੋ ਮਾੜੇ ਤੁਹਾਨੂੰ ਦਿਖਦੀ ਆ। ਤੇ ਆਹ ਫਿਰਦਾ ਮਿੱਤਰੋ ਇੱਕ ਅਵਾਰਾ ਕਬੂਤਰ, ਤੇ ਜਾ ਕੇ ਆਪਾਂ ਕਬੂਤਰਾਂ ਨੂੰ ਦਿੰਦੇ ਆ ਹੁਣ ਲਾਹ। ਮਿੱਤਰੋ ਫੈਲਕਨ ਆ ਗਈ ਆ। ਇੱਕ ਆਪਣਾ ਫਿਰਦਾ ਉਹ ਖਿੱਲਰ ਗਿਆ ਕਬੂਤਰ, ਤੇ ਜਾ ਕੇ ਆਪਾਂ ਲਾਹੁੰਦੇ ਆ, ਤੰਦ ਹੋ ਰਹੇ ਆ ਮਿੱਤਰੋ। ਹੁਣ ਆਪਾਂ ਜਾਂਦੇ ਆ ਤੁਰੇ ਘਰੇ, ਤੁਰੇ ਜਾਂਦੇ ਆ ਘਰੇ ਹੁਣ ਤੇ ਜਾ ਕੇ ਲਾਹੁੰਦੇ ਆ ਮਿੱਤਰੋ। ਐਵੇਂ ਮਿੱਤਰੋ ਨੁਕਸਾਨ ਨਾ ਹੋ ਜਾਵੇ ਜੇ ਲੈ ਗਈ ਬੈਰੀ ਬੂਰੀ ਇੱਕ ਅੱਧੇ ਨੂੰ। ਹਾਂਜੀ ਮਿੱਤਰੋ, ਛਤਰੀ ਲਈ ਆਪਾਂ ਲਾਹ ਤੇ ਹੁਣ ਕੱਢਦੇ ਆਪਾਂ ਬੱਚਾ, ਇਹਨੂੰ ਬਹਾਲਦੇ ਛਤਰੀ ਤੇ, ਤੇ ਲਾਹੁੰਦੇ ਆਪਣੇ ਉਹ ਕਬੂਤਰਾਂ ਜਿਹੜੇ ਉੱਡਦੇ ਪਏ ਆ। ਬਹਾਲਦਾ ਮੈਂ ਤੇ ਛਤਰਾ ਬੱਚਾ ਛਤਰੀ ਤੇ। ਕਰੋ ਚੈੱਕ ਮੇਰੇ ਮਿੱਤਰੋ, ਆਪਣੇ ਤਾਂ ਕਬੂਤਰ ਮਿੱਤਰੋ ਫਿਰਦੇ ਆ, ਆਹ ਡਰੇ ਹੋਏ ਆ ਪੂਰੇ। ਮਿੱਤਰੋ ਲੱਗੜ ਸੀ ਉਹ ਵੀ ਬੈਰੀ ਜਹਾਂ ਸੀ ਮਿੱਤਰੋ, ਲੱਗੜ ਸੀ। ਆਪਣੇ ਇੱਕ ਅਵਾਰਾ ਕਬੂਤਰ ਆ ਜਿਹੜਾ, ਉਹਨੂੰ ਚੱਕ ਕੇ ਲੈ ਗਈ ਬੈਰੀ। ਆਪਣੇ ਕਬੂਤਰਾਂ ਮਿੱਤਰੋ ਹੋ ਗਿਆ ਬਚਾਅ ਤੇ ਹੁਣ ਆਪਾਂ ਲਾਹੀ ਜਾਂਦੇ ਇਹਨਾਂ ਨੂੰ। ਜੀ ਮਿੱਤਰੋ, ਇੱਕ ਕਬੂਤਰ ਲਿਆ ਆਪਾਂ ਲਾਹ, ਇੱਕ ਫਿਰਦਾ ਆਪਣਾ ਆਹ ਦੇ, ਇੱਕ ਆਪਣਾ ਮਿੱਤਰੋ ਫਿਰਦਾ ਆਹ ਦੇ, ਤੇ ਹੁਣ ਇਹਨੂੰ ਵੀ ਆਪਾਂ ਲੈਂਦੇ ਲਾਹ। ਤੇ ਇੱਕ ਮਿੱਤਰੋ ਚੜ੍ਹ ਗਿਆ ਆਪਣਾ ਢਾਂਗੀ, ਦੇਖ ਸਕਦੇ ਆ, ਚਿੱਟੀਆਂ ਅੱਖਾਂ ਵਾਲਾ, ਤੇ ਇਹਨੂੰ ਵੀ ਦਿੰਦੇ ਲਾਹ ਹੁਣ। ਤੇ ਮਿਲਦੇ ਤੁਹਾਨੂੰ ਲਾਹ ਕੇ। ਹਾਂਜੀ ਮੇਰੇ ਵੀਰੋ, ਮੈਂ ਕਿਹਾ ਮਿੱਤਰਾਂ ਨੂੰ ਦੱਸ ਦਈਏ, ਕਬੂਤਰ ਆਪਾਂ ਲਏ ਸਾਰੇ ਲਾਹ। ਆਹ ਆਪਣਾ ਜਿਹੜਾ ਉੱਡਦਾ ਚਿੱਟੀ ਅੱਖਾਂ ਲੰਡਾ ਬੱਚਾ ਤਾਂ ਆਪਾਂ ਆਹ ਪੀਠ ਵਾਲਾ, ਸੌਰੀ, ਪੀਠ ਵਾਲਾ ਹੈ, ਇਹ ਵੀ ਲੈ ਲਾਹ। ਤੇ ਆਹ ਜਿਹੜਾ ਬੱਚਾ ਸੀ, ایہہ آپاں پہلے لا لیا سی۔ تے آہ آپاں چیک کرو ہن۔ تے ہن مترو آپاں ٹینشن فری ہو گئے آ کبوتراں ولوں۔ ہن دانے رکھاں گے۔ ہن آپاں ایہہ پہلوں کنی جائیے آپاں ایہہ اپنے مرغے ول نوں۔ تے مرغے ول جا کے نا آپاں مرغے مرغے کھولدے آ، فیر اوہناں نوں دھپ دھپ لواؤندے آ۔ اج دھپ نکلی ودھیا۔ تے چلو مترو، ملدے نیں مرغے ول۔ ہاں جی مترو، چک لئی آپاں چھلکا کچھ دال سبزی دی آ۔ اج کچھ پرانیاں دالاں سبزیاں بنیاں پئیاں سی گھرے، اوہ چک لئیاں۔ تے جاندے پئے آپاں اپنے مرغے ول۔ آ جواک آئے اپنے مرغے دیکھن۔ تے آپاں جاندے آ فیر ہن، کھولدے آ۔ بس آہ آ گیا پلاٹ، ایتھے رکھے آپاں مرغے۔ شیلے بھائی، کھولو جی گیٹ۔ شیلے بھائی نے گیٹ کھولتا۔ لو وی مترو، آ گئے آپاں۔ کیونکہ رکھ لئے ایتھے۔ تے مترو، کل آپاں کھڈے چینج کیتے سی۔ آہ مرغے چ، آہ کھڈے چ کالا مرغا سی، اوہ مرغا آپاں اوہ والے کھڈے چ رکھتا سی۔ تے اوہ مرغے چ جے مرغی سی، اوہ آہ والے کھڈے چ۔ تے جیہڑا مرغا سی اوہ مترو آپاں چھوٹے کھڈے چ رکھتا۔ اوہ چ آپاں مترو کالے مرغے نال اک کالی مرغی وڈی بند کیتی آ۔ تے باقی مرغے آہ وڈے کھڈے چ آ تے چھوٹے کھڈے چ کالا مرغا۔ تے ہن کھولدے پہلوں آپاں مرغیاں نوں، نال کالا مرغا کھولاں گے پہلوں۔ کیراں مترو کھڈے دا تالا کھول لئیے تے مرغیاں نوں کڈھدے آ باہر۔ مترو، مرغا آپاں رکھاں گے ہفتہ کو ٹھہر کے مرغیاں نال۔ ہلے مرغیاں نوں تھوڑا کو ٹائم کلا رکھدے آ، سریر بھر لین گے تھوڑی جیہی۔ کرو چیک مترو، کداں گھٹا کھا لیا ایہنے۔ لگ پیا مترو کھان تے کھول دے ایدھرلا کھڈا ہن۔ ہاں جی مترو، کھولدے آ کھڈا۔ ہاں ਜੀ ਮੇਰੇ ਵੀਰੋ, ਮੈਂ ਖੋਲ ਲਿਆ ਕੇਰਾਂ ਤਾਲਾ। ایدھر بیٹھے آ اپنے بندے، لائے آ گانے سپیکر چ۔ تے کھول چکے آپاں، تالا کھل گیا کیراں۔ کرو چیک مترو، اوہ مرغی بھج گئی کالی۔ اپنا چوبر۔ کرو چیک مترو کھڈا۔ چوبر آپاں تاں ਖੋਲ੍ਹ। ਕਰੋ ਚੈੱਕ ਮਿੱਤਰੋ, ਚੋਬਰ ਪੂਰਾ ਪੂਰਾ ਮਸਤੀ ਚ। ਮਿੱਤਰੋ ਦੇਖੋ, ਅੰਬਰ ਭਰਿਆ, ਚਾਰ ਪੈਰਜਨ ਫਾਲਕਨ ਇਕੱਠੀਆਂ ਫਿਰਦੀਆਂ। ਤੇ ਕਬੂਤਰ ਆਪਾਂ ਲਾਹ ਲਏ ਸੀ, ਹੁਣ ਆਪਾਂ ਨੂੰ ਕੋਈ ਚੱਕਰ ਨਹੀਂ। ਤੇ ਆਪਾਂ ਹੁਣ ਇਹਨਾਂ ਨੂੰ ਫਿਰ ਲੈਣ ਦਿਓ ਤੇ ਫਿਰ ਆਪਾਂ ਕਬੂਤਰਾਂ ਕਬੂਤਰਾਂ ਨੂੰ ਦਾਣੇ ਪਾਉਣ ਜਾਵਾਂਗੇ। ਕਰੋ ਚੈੱਕ। ਮਿੱਤਰੋ, ਮੈਂ ਕੇਰਾਂ ਇਹਨਾਂ ਨੂੰ ਪਹਿਲਾਂ ਆਪਾਂ ਛਿਲਕਾ ਛੁਲਕਾ ਲਿਆਂਦੀ, ਇਹ ਵੀ ਪਾ ਦਈਏ। ਮਿੱਤਰੋ, ਕਰੋ ਚੈੱਕ ਮਿੱਤਰੋ, ਆਂਡੇ ਵਾਲੀ, ਆਲੂ ਵਾਲੀ, ਸਾਰੀ ਛਿਲਕਾ ਮਿਕਸ। ਆਹ ਛਿਲਕਾ ਵੀ ਖਿਲਾਰ ਦਈਏ। ਕਰੋ ਚੈੱਕ। ਹਾਂ ਮਿੱਤਰੋ, ਆਹ ਸਬਜ਼ੀ ਦੀ ਦਾਲ ਜੀ, ਇਹ ਵੀ ਪਾ ਦਈਏ। ਆਟਾ ਜਿਹਾ ਵਿੱਚ ਮਿੱਤਰੋ ਚਿਕਨ ਆ। ਖੁਰਾਕ ਮਿੱਤਰੋ ਇਹਨਾਂ ਦੀ ਬਣ ਗਈ ਵਾਧੂ, ਲਾਪੇ ਖਾਣ। ਹਾਂਜੀ, ਕਰੋ ਚੈੱਕ ਮਿੱਤਰੋ, ਕਹਿੰਦੇ ਹੋ ਗਿਆ ਕਬੂਤਰਾਂ ਦਾਣੇ ਪਾਉਣ ਦਾ ਟਾਈਮ ਤੇ ਦਾਣੇ ਆਪਾਂ ਪਾ ਲਏ ਭਾਂਡਿਆਂ 'ਚ। ਕੇਰਾਂ ਕਰੋ ਚੈੱਕ। ਤੇ ਹੁਣ ਆਪਾਂ ਰੱਖਦੇ ਆ ਕਬੂਤਰਾਂ ਨੂੰ ਦਾਣਾ, ਛਤਰੀ ਵਾਲਿਆਂ ਨੂੰ ਅੰਦਰ ਤੇ ਕੋਠੇ ਵਾਲਿਆਂ ਨੂੰ ਬਾਹਰ। ਤੇ ਕੇਰਾਂ ਖੋਲ੍ਹਦੇ ਸੀ ਆਪਾਂ ਤਾਲਾ ਖੁੱਡੇ ਦਾ ਤੇ ਕੱਢਦੇ ਆ ਹੁਣ ਕਬੂਤਰਾਂ ਨੂੰ ਬਾਹਰ ਖੁੱਡੇ 'ਚ ਤਹਿ ਵਾਲਿਆਂ ਨੂੰ। ਕਰੋ ਚੈੱਕ ਮਿੱਤਰੋ, ਕਬੂਤਰੀ ਆਪਣੀ ਇੱਕ, ਕਬੂਤਰੀ ਨੰਬਰ ਮਿੱਤਰੋ 2 ਤੇ ਕਬੂਤਰ ਨੰਬਰ 1 ਤੇ ਕਬੂਤਰ ਨੰਬਰ 2 ਕਹਿੰਦੇ ਮੇਰੇ ਵੀਰੋ। ਕਰੋ ਚੈੱਕ, ਗਿਆ, ਬਚੇ ਦੋ ਤੇ ਦੋ ਆ ਬੱਚੇ। ਕਰੋ ਚੈੱਕ। ਕਹਿੰਦੇ ਮੇਰੇ ਵੀਰੋ, ਚੈੱਕ ਕਰੋ ਮਿੱਤਰੋ, ਤੇ ਰੱਖਦੇ ਦਾਣਾ।
ਆਹ ਰੱਖدے ਆ ਮੇਰੇ ਵੀਰੋ ਛਤਰੀ ਵਾਲਿਆਂ ਨੂੰ। ਆਹ ਆਹ ਕਰੋ ਚੈੱਕ ਮੇਰੇ ਵੀਰੋ, ਆਹ ਆਹ। ਤੇ ਆਹ ਰੱਖਦੇ ਆ ਆਪਾਂ ਦੋਏ ਕਬੂਤਰਾਂ ਤੇ ਆਪਾਂ ਇਹਨਾਂ ਨੂੰ। ਚੈੱਕ ਕਰੋ ਮਿੱਤਰੋ, ਆਹ ਆਹ। ਆ ਗਏ ਨੇ ਦਾਣੇ ਪਾਣੀ ਤੇ ਕਬੂਤਰ ਆ ਵੀ। ਲੱਗ ਪਏ ਚੁਗਣ ਦਾਣਾ। ਚੈੱਕ ਕਰਾਂ ਮਿੱਤਰੋ। ਇੱਧਰ ਲੱਗ ਪਏ ਆ ਵੀ ਖਾਣ। ਤੇ ਆ ਗਏ ਆਪਣੇ ਦੋਵੇਂ ਬੇਬੀ ਪੀਜਨ ਵੀ ਦਾਣੇ ਤੇ। ਚੈੱਕ ਕਰੋ ਮਿੱਤਰੋ। ਨਾ ਖਾਣ ਦਾਣਾ। ਤੇ ਮਿੱਤਰੋ, ਅਜ ਆਪਣੇ ਕਬੂਤਰਾਂ ਫਿਰ ਵੀ ਬਚਾਅ ਹੋ ਗਿਆ। ਅਵਾਰਾ ਕਬੂਤਰ ਅੜਾਇਆ ਸੀ ਜਿਹੜਾ ਮਿੱਤਰੋ, ਉਹ ਤਾਂ ਲੈ ਗਈ ਬੈਰੀ ਉਹਨੂੰ। ਆਪਣੇ ਕਬੂਤਰਾਂ ਫਿਰ ਬਚਾਅ ਹੋ ਗਿਆ। ਆਪਾਂ ਟਾਈਮ ਤੇ ਤਾਰ ਲਏ ਸੀ ਕਬੂਤਰਾਂ ਨੂੰ, ਟਾਈਮ ਤੇ ਤਾਰ ਲਿਆ ਸੀ। ਤੇ ਕੱਲ੍ਹ ਨੂੰ ਮਿੱਤਰੋ ਜੇ ਮੌਸਮ ਠੀਕ ਹੋਇਆ ਤਾਂ ਦੇਖਾਂਗੇ, ਸ਼ਾਇਦ ਉਡਾਵਾਂਗੇ, ਨਹੀਂ ਤਾਂ ਬਾਕੀ ਮਿੱਤਰੋ ਕੱਲ੍ਹ ਦੀ ਕੱਲ੍ਹ ਦੇਖਾਂਗੇ। ਕਿਹੜਾ ਤੁਸੀਂ ਕਬੂਤਰ। ਹਾਂਜੀ ਕਹਿੰਦੇ ਮਿੱਤਰੋ, ਕਬੂਤਰਾਂ ਨੇ ਦਾਣਾ ਪਾਣੀ ਖਾ ਲਿਆ, ਦਾਣਾ ਦੂਣਾ ਖਾ ਲਿਆ, ਪਾਣੀ ਪੂਣੀ ਪੀ ਲਿਆ। ਓਕੇ ਦੀ ਰਿਪੋਰਟ ਹੋਇਆ ਮਿੱਤਰੋ। ਮਿੱਤਰੋ, ਕਿਹੜਾ ਨਾ ਆਪਾਂ ਇੱਕ ਵਾਰ ਕਬੂਤਰ ਚੈੱਕ ਕਰ ਲਈਏ। ਕਬੂਤਰੀ ਆਪਾਂ ਦੋ ਖਿੱਚੀਆਂ ਸੀ, ਦੇਖਦੇ ਕਿੰਨੀਆਂ ਕੁ ਸਰ ਹੋ ਗਈਆਂ, ਤੁਹਾਨੂੰ ਦਿਖਾਉਂਦੇ ਆ। ਹਾਂਜੀ ਮਿੱਤਰੋ, ਮੈਂ ਕਰ ਲਈ ਕਬੂਤਰੀਆਂ ਚੈੱਕ। ਇੱਕ ਮਿੱਤਰੋ ਖਿੱਚੀ ਸੀ ਆਪਾਂ ਆਹ ਕਬੂਤਰੀ ਖੱਟੀਆਂ ਅੱਖਾਂ ਦੀ। ਆਹ ਕਬੂਤਰੀ ਬਾਬੇ ਹੋ ਗਈ ਆ ਇੰਨੀ ਸਰ, ਦੇਖ ਸਕਦੇ ਹੋ ਜੇ ਛੋਟੀ ਛੋਟੀਆਂ ਕੰਨੀਆਂ ਵਿੱਚ। ਤੇ ਉੱਧਰਲਾ ਪੱਲਾ ਬਾਬੇ ਇੰਨਾ ਹੋ ਗਿਆ, ਦੇਖੋ। ਇਹ ਵੀ ਛੱਡਦੇ ਆ ਇੱਥੇ, ਇਹਨੂੰ ਛੱਡਦੇ ਆ ਤੇ ਹੁਣ ਫੜਦੇ ਆ ਅਗਲੀ ਕਬੂਤਰੀ। ਲੋ ਬਾਬਿਓ, ਆ ਗਈ ਆਪਣੀ ਅਗਲੀ ਕਬੂਤਰੀ, ਚਿੱਟੀਆਂ ਅੱਖਾਂ ਦੀ, ਲਾਲ ਚੀਨੀ ਗੁੜ ਰੰਗੀ ਜਿਹੀ ਕਬੂਤਰੀ, ਲਾਖੀ। ਕਰੋ ਚੈੱਕ ਮਿੱਤਰੋ, ਇਹ ਵੀ ਲੱਗ ਪਈ ਹੁਣ ਸਰ। ਤੇ ਆਹ ਨੀ ਮਿੱਤਰੋ, ਇੱਧਰਲਾ ਪੱਲਾ ਥੋੜ੍ਹਾ ਹੌਲੀ ਸਰ ਹੋਣ ਡਿਆ।
ਇਹ ਵੀ ਲੱਗ ਪਿਆ ਮਿੱਤਰੋ ਹੁਣ। ਸੋ ਆਹ ਦੋ ਕਬੂਤਰ ਆਪਾਂ ਖਿੱਚਿਆ ਸੀ, ਲੱਗ ਪਿਆ ਹੁਣ ਸਰ। ਤੇ ਜੀ ਮਿੱਤਰੋ, ਆਪਾਂ ਫੇਰ ਦਾਣਾ ਦੂਣਾ ਪਾ ਕੇ ਬੈਠੇ ਸੀ ਕੋਠੇ ਤੇ 2 ਮਿੰਟ ਲਈ। ਤੇ ਕਬੂਤਰ ਬਾਬੇ ਇੱਕ ਫੇਰ ਆ ਗਿਆ ਸੀ ਨਵਾਂ ਅਵਾਰਾ। ਬਾਬੇ ਅੱਜ ਪਤਾ ਨਹੀਂ ਕੀ ਗੱਲ ਆ, ਕਬੂਤਰ ਬੜੇ ਆਏ ਆਪਣੇ ਪਿੰਡ ਵੀ ਬਾਬਿਓ, ਅੱਗੇ ਕਦੀ ਆਉਂਦੇ ਨਹੀਂ। ਅੱਜ ਤਿੰਨ ਕਬੂਤਰ ਸੀ, ਇੱਕ ਤਾਂ ਚਲੋ ਮਿੱਤਰੋ ਮੈਨੂੰ ਦਿਖਿਆ ਨਹੀਂ ਚੱਜ ਨਾਲ, ਉਹਦਾ ਨਾ ਆਇਆ, ਮਤਲਬ ਸਿੱਧੇ ਲੰਘ ਗਿਆ ਪਿੰਡੋਂ। ਤੇ ਇੱਕ ਤਾਂ ਬਾਬੇ ਤੁਹਾਨੂੰ ਦੱਸਿਆ ਲੱਗੜ ਲੈ ਗਿਆ ਤੇ ਇੱਕ ਬਾਬੇ ਫਿਰਦੇ ਹੀ ਹੁਣ। ਇਹ ਯਕਦਮ ਹੀ ਮਿੱਤਰੋ ਗਾਇਬ ਹੋ ਗਿਆ ਉਹ। ਚਲੋ ਫੇਰ ਛੱਡੋ ਮਿੱਤਰੋ, ਤੇ ਵਲੋਗ ਦੀ ਆਪਾਂ ਕਰਦੇ ਹਾਂ ਸਮਾਪਤੀ। ਇਹ ਸੀਗਾ ਮਿੱਤਰੋ ਆਪਣਾ ਤੀਜਾ ਵਲੋਗ। ਜੇ ਵਲੋਗ ਵਧੀਆ ਲੱਗੇ ਲਾਈਕ ਕਰ ਦਿਓ, ਨਾਲੇ ਕਰ ਦਿਓ ਚੈਨਲ ਸਬਸਕ੍ਰਾਈਬ। ਮਿਲਦੇ ਅਗਲੇ ਵਲੋਗ 'ਚ, ਤਦ ਤੱਕ ਲਈ ਰੱਬ ਰਾਖਾ।